ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਨਾਨਕ ਮਹਾਰਾਜ ਜੀ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਲੜੀਵਾਰ ਵਿਆਖਿਆ ਅਨੰਦੁ ਸਾਹਿਬ ਦੀ ਚੱਲ ਰਹੀ ਹੈ ਜੀ। ਅੱਜ ਆਪਾਂ 8ਵੀਂ ਪੌੜੀ ਦੀ ਵਿਚਾਰ ਕਰਨੀ ਹੈ। ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ, ਬਾਬਾ ਜਿਸ ਤੂੰ ਦੇ ਸੋਈ ਜਨ ਪਾਵੈ, ਪਾਵੈ ਤਾਂ ਸੋ ਜਨ ਦੇ ਜਿਸਨੂੰ ਹੋਰ ਕਿਆ ਕਰੈ ਵਿਚਾਰਿਆ। ਇਕ ਭਰਮ ਭੂਲੇ ਫਿਰਹਿ ਦਹਿ ਦਿਸ, ਇਕ ਨਾਮ ਲਾਗ ਸਵਾਰਿਆ। ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨਾ ਭਾਣਾ ਭਾਵੈ। ਕਹੈ ਨਾਨਕ ਜਿਸ ਦੇ ਪਿਆਰੇ, ਸੋਈ ਜਨ ਪਾਵੈ। ਇਹ ਹੈ ਜੀ 8ਵੀਂ ਪੌੜੀ। ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ, ਬਾਬਾ ਜਿਸ ਤੂੰ ਦੇ ਸੋਈ ਜਨ ਪਾਵੈ। ਹੇ ਅਕਾਲ ਪੁਰਖ ਵਾਹਿਗੁਰੂ, ਜਨ ਦਾ ਅਰਥ ਹੁੰਦਾ ਜੀ ਇੱਕ ਪਰਮਾਤਮਾ ਨੂੰ ਧਿਆਉਣ ਵਾਲਾ ਸੇਵਕ, ਕਿਉਂਕਿ ਜਨ ਦੇ ਅਰਥ ਗੁਰੂ ਸਾਹਿਬ ਜੀ ਨੇ ਇੱਥੇ ਨੰਨੇ ਦੇ ਪੈਰ 'ਚ ਔਂਕੜ ਲਾਇਆ ਜੀ। ਵਿਆਕਰਨ ਮੁਤਾਬਕ ਇਹਦਾ ਇੱਕ ਵਚਨ ਦੇ ਵਿੱਚ ਗੱਲ ਕੀਤੀ ਹੈ ਕਿ ਜਿਸ ਨੂੰ ਵੀ ਤੂੰ ਆਪਣੇ ਸੇਵਕ ਨੂੰ ਮਾਲਕ ਜੀ, ਪਿੱਛੇ ਪ੍ਰਕਰਨ ਕੀ ਚੱਲ ਰਿਹਾ ਜੀ? ਆਨੰਦ ਦਾ। ਬਸ ਅਨੰਦੁ ਸਾਹਿਬ ਦੀ ਬਾਣੀ ਹੈ ਨਾ, ਇਹ ਆਨੰਦ ਅਕਾਲ ਪੁਰਖ ਵਾਹਿਗੁਰੂ ਜਿਹਨੂੰ ਤੂੰ ਬਖਸ਼ਿਸ਼ ਕਰੇ, ਗੁਰੂ ਮਹਾਰਾਜ ਜਿਹਨੂੰ ਤੂੰ ਬਖਸ਼ਿਸ਼ ਕਰੇ, ਬਾਬਾ ਜਿਸ ਤੂੰ ਦੇ, ਜਿਹਨੂੰ ਤੂੰ ਦੇਣਾ ਚਾਹਣਾ ਨਾ, ਉਹਨੂੰ ਹੀ ਆਨੰਦ ਬਖਸ਼ਦਾ ਹੈ ਤੂੰ। ਇਹ ਆਨੰਦ ਕੋਈ ਮਿਹਨਤਾਂ ਦੁਆਰਾ, ਆਪਣੇ ਕੀਤੇ ਹੋਏ ਚੰਗੇ ਕਰਮਾਂ ਦਾ ਦੁਆਰਾ ਨਹੀਂ ਮਿਲਦਾ ਗਾ ਨਾ, ਕਿਉਂਕਿ ਆਪਣਾ ਕੀਤਾ ਕਿਛੂ ਨਾ ਹੋਵੈ। ਆਪਣਾ ਕੀਤਾ ਤਾਂ ਕੁਛ ਵੀ ਨਹੀਂ ਹੁੰਦਾ ਪਿਆਰਿਓ। ਆਪਣੇ ਕਰਮ ਦੇ ਵਿੱਚ ਹੰਕਾਰ ਹੁੰਦਾ ਹੈ, ਆਪਣੇ ਕੀਤੇ ਹੋਏ ਕਰਮ ਦੇ ਵਿੱਚ ਹਉਮੈ ਹੁੰਦੀ ਹੈ ਕਿ ਮੈਂ ਕਰ ਰਿਹਾ ਖਣੀ, ਪਰ ਨਹੀਂ, ਉਹ ਪਰਮਾਤਮਾ ਦੇ ਹੁਕਮ ਵਿੱਚ ਹੋ ਰਿਹਾ ਹੈ, ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਹੋ ਰਿਹਾ। ਗੁਰੂ ਜੀ ਕਹਿੰਦੇ, ਬਾਬਾ ਜਿਸ ਤੂੰ ਦੇ ਸੋਈ ਜਨ ਪਾਵੈ। ਉਹ ਫਿਰ ਸੇਵਕ ਗਾਉਂਦਾ, ਪਾਵੈ ਤਾਂ ਸੋ ਜਨ ਦੇ ਜਿਸ ਨੂੰ, ਹੋਰ ਕਿਆ ਕਰੈ ਵਿਚਾਰਿਆ। ਗੁਰੂ ਜੀ ਕਹਿੰਦੇ ਫਿਰ ਜਿਹਦੇ ਉੱਤੇ ਤੂੰ ਆਪਣੀ ਕਿਰਪਾ ਕਰ ਦਿੰਦਾ ਨਾ, ਉਸ ਜਨ ਨੂੰ ਹੀ ਮਿਲਦਾ ਹੈਗਾ। ਪਾਵੈ ਤਾਂ ਸੋ, ਬਾਰੇ ਫਿਰ ਗੁਰੂ ਜੀ ਗੱਲ ਦ੍ਰਿੜ ਕਰਾਉਂਦੇ ਆ ਜੀ ਵੀ ਕਿਤੇ ਭੁੱਲ ਨਾ ਜਾਈ ਮਨਾ ਵੀ ਖੁਣੀ ਮੈਂ ਨਿਤਨੇਮ ਕਰਦਾ, ਮੈਂ ਬਾਣੀ ਪੜ੍ਹਦਾ, ਮੈਂ ਸਿਮਰਨ ਕਰਦਾ, ਮੈਂ ਕੀਰਤਨ ਕਰਦਾ। ਨਾ ਨਾ, ਉਹਦੇ ਹੁਕਮ ਵਿੱਚ ਉਹ ਕਰਾ ਰਿਹਾ ਹੈ। ਪਾਵੈ ਤਾਂ ਸੋ ਜਨ ਦੇ ਜਿਸ ਨੂੰ ਹੋਰ ਕਿਆ ਕਰੈ ਵਿਚਾਰਿਆ। ਕਹਿੰਦੇ ਹੋਰ ਜਿਹੜੇ ਗਲਤ ਕੰਮਾਂ ਵਿੱਚ ਪ੍ਰਵਿਰਤ ਹੋਏ ਪਏ ਆ, ਉਹ ਵੀ ਕੀ ਕਰਨ ਵਿਚਾਰੇ ਭਾਈ। ਕਈ ਮੰਨ ਲਓ ਚੰਗੇ ਕਰਮ ਕਰਦੇ ਕਰਦੇ ਮਾੜੇ ਪਾਸੇ ਪ੍ਰਵਿਰਤ ਹੋ ਜਾਂਦੇ ਆ। ਗੁਰੂ ਜੀ ਕਹਿੰਦੇ ਕੀ ਕਰਨ ਵਿਚਾਰੇ ਭਾਈ, ਜਿਤ ਕੋ ਲਾਇਆ ਤਿਤ ਹੀ ਲਾਗਾ, ਲੱਗ ਗਿਆ ਬਸ ਜਿਹੜੇ ਪਾਸੇ ਲਾਉਣਾ ਸੀ। ਪਰ ਕਈ ਲੋਕਾਂ ਨੇ ਇਸ ਪੰਕਤੀ ਦਾ ਨਜਾਇਜ਼ ਫਾਇਦਾ ਉਠਾ ਲਿਆ ਜੀ। ਕਹਿੰਦੇ ਸ਼ਰਾਬਾਂ ਪੀਣੀਆਂ, ਕਹਿੰਦੇ ਜਿੱਦੇ ਮਾਲਕ ਨੇ ਲਾਇਆ ਲਾ ਲੂਗਾ। ਨਹੀਂ ਭਾਈ, ਆਏ ਅਰਥ ਨਹੀਂ ਹੁੰਦੇ ਗੁਰਬਾਣੀ ਦੇ, ਗਲਤ ਅਰਥ ਨਹੀਂ ਕਰਨੇ ਚਾਹੀਦੇ। ਵੀ ਸ਼ਰਾਬਾਂ ਪੀਣਾ ਬੰਦਾ, ਤੈਨੂੰ ਪ੍ਰਮਾਤਮਾ ਨੇ ਦਿਮਾਗ ਦੀ ਦਾਤ ਦਿੱਤੀ ਹੈ। ਆ ਪੈਰਾਂ ਨਾਲ ਚੱਲ ਕੇ ਗੁਰਦੁਆਰਾ ਸਾਹਿਬ ਆਏ ਆ ਨਾ ਜੀ, ਪੈਰਾਂ ਨਾਲ ਚੱਲ ਕੇ ਆਏ ਆ ਨਾ, ਕਰਮ ਤਾਂ ਪੈਰਾਂ ਨੇ ਕੀਤਾ ਹੈ। ਇਹਨਾਂ ਪੈਰਾਂ ਨਾਲ ਚੱਲ ਕੇ ਠੇਕੇ ਤੇ ਜਾਣਾ। ਕਰਮ ਵੇਖ ਤੂੰ ਰਾਹ ਕਿਹੜਾ ਚੁਣ ਰਿਹਾ ਮਨਾ ਤੂੰ, ਤੈਨੂੰ ਦਿਮਾਗ ਦੀ ਦਾਤ ਦਿੱਤੀ ਹੈ, ਪਸ਼ੂ ਨੂੰ ਇੰਨੀ ਸੋਝੀ ਨਹੀਂ ਵੀ ਮੈਂ ਕਿਹੜੇ ਰਾਹ ਤੇ ਜਾ ਰਿਹਾ ਗਾ ਨਾ। ਪਰ ਪਈ ਤਾਂ ਕਈ ਪਸ਼ੂ ਬੰਦਿਆਂ ਤੇਰੇ ਨਾਲ ਤਾਂ ਪਸ਼ੂ ਵੀ ਸਿਆਣੇ ਆ। ਬਲਦ ਪੁਰਾਣੇ ਸਮੇਂ ਵਾਲੇ, ਹੁਣ ਚੱਲ ਬਲਦ ਹੁਣ ਤਾਂ ਹੈ ਨਹੀਂ। ਕਈ ਵਾਰੀ ਖੇਤੋਂ ਭੱਜ ਆਉਂਦੇ ਸੀਗੇ, ਉਸੇ ਰਾਹ ਆ ਜਾਂਦੇ ਸੀ ਨਾ, ਉਹੀ ਰਾਹ ਤੇ ਆ ਜਾਂਦੇ ਸੀ। ਪਸ਼ੂ ਵੀ ਤੇ ਸਿਆਣੇ ਤੇਰੇ ਨਾਲ ਤਾਂ। ਜਿਹੜੇ ਰਾਹ ਤੇ ਤੂੰ ਤੁਰ ਰਿਹਾ ਮਨਾ, ਇਹ ਤੇਰਾ ਰਾਹ ਨਹੀਂ ਗਾ। ਗਲਤ ਕੰਮਾਂ ਵਿੱਚ ਪ੍ਰਵਿਰਤੀ ਹੈ ਨਾ ਤੇਰੀ ਜਿਹੜੀ, ਇਹ ਤੇਰਾ ਰਾਹ ਨਹੀਂ, ਗੁਰੂ ਜੀ ਕਹਿੰਦੇ। ਪਰ ਹੇ ਅਕਾਲ ਪੁਰਖ ਵਾਹਿਗੁਰੂ, ਜਿਹਦੇ ਉੱਤੇ ਤੂੰ ਕਿਰਪਾ ਕਰ ਦਿੰਦਾ, ਉਹ ਫਿਰ ਸਿੱਧੇ ਰਾਹ ਤੇ ਵੀ ਚੱਲਦਾ ਹੈ ਜੀ। ਹੋਰ ਕਿਆ ਕਰੈ ਵਿਚਾਰਿਆ। ਕਰਮ ਦਾ ਦਾਅਵਾ ਵੀ ਨਹੀਂ ਕਰਨਾ ਜੀ ਵੀ ਮੈਂ ਕਰਦਾ, ਕਿਉਂਕਿ ਗੁਰੂ ਦਾ ਗੁਰੂ ਨਾ ਸੁਰਤ ਜਗਾ ਕੇ ਰੱਖਦਾ ਹੈ ਜੀ। ਕਈ ਵਾਰੀ ਐਂ ਲੱਗਦਾ ਹੁੰਦਾ ਵੀ ਮੈਂ ਖੁਣੀ ਦਾਤਾ ਬਣ ਗਿਆ, ਪਰ ਬਾਣੀ ਕਹਿੰਦੀ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਕਈ ਵਾਰੀ ਬੰਦੇ ਨੂੰ ਐਂ ਲੱਗਦਾ ਹੁੰਦਾ ਗਾ ਵੀ ਖੁਣੀ ਦਾਤਾ ਮੈਂ ਦੇਈ ਜਾਂਦਾ ਗਾ, ਥੋੜ੍ਹਾ ਜਿਹਾ ਪੈਸਾ ਆ ਗਿਆ, ਕਿਸੇ ਦੀ ਮਾਲਕ ਨੇ ਮੰਨ ਲਓ ਵੀ ਗੰਢ ਬੰਨ੍ਹਤੀ ਪੈਸਿਆਂ ਦੀ, ਘਰੇ ਰੁਕਣ ਲੱਗ ਗਿਆ, ਕਹਿੰਦਾ ਹੁਣ ਮੈਂ ਦਾਤਾ ਬਣ ਕੇ ਬਹਿ ਗਿਆ। ਨਹੀਂ, ਇਹ ਕਰਨ ਦੇ ਵਿੱਚ ਗੁਰੂ ਜੀ ਕਹਿੰਦੇ ਦਾਅਵਾ ਵੀ ਨਹੀਂ ਕਰਨਾ ਭਾਈ। ਨਹੀਂ, ਤੇਰਾ ਦਿੱਤਾ ਅਕਾਲ ਪੁਰਖ ਵਾਹਿਗੁਰੂ ਮਾਲਕਾ, ਜੇ ਤੂੰ ਕਿਸੇ ਨੂੰ ਦਵਾਉਣਾ ਚਾਹੁੰਦਾ ਤਾਂ ਦਵਾ ਦੇ ਮਾਲਕ, ਤੇਰੀ ਕਿਰਪਾ ਹੈ ਜੀ। ਇਹ ਦਿੱਤਾ ਤੇਰਾ, ਤੇਰੇ ਦਿੱਤੇ ਹੋਏ ਵਿੱਚੋਂ ਛਕ ਲੈਣਾ। ਇਹ ਵੰਡ ਕੇ ਛਕਣ ਦਾ ਸਿਧਾਂਤ ਆ ਜੀ ਗੁਰੂ ਨਾਨਕ ਦੇ ਘਰ ਦਾ, ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਇੱਕ ਭਰਮ ਭੂਲੇ ਫਿਰੈ ਦਹਿ ਦਿਸਾ।
ਇੱਕ ਵਿਚਾਰੇ ਭਰਮਾਂ ਦੇ ਵਿੱਚ ਭੁੱਲੇ ਫਿਰਦੇ ਆ ਜੀ, ਵਹਿਮ ਭਰਮ ਪਖੰਡਾਂ ਦੇ ਵਿੱਚ, ਗਲਤ ਕੰਮਾਂ ਦੇ ਵਿੱਚ ਭੁੱਲ ਗਏ ਜੀ ਪ੍ਰਮਾਤਮਾ ਨੂੰ। ਫਿਰਹਿ ਦਹਿ ਦਿਸ, ਜਿਹੜੀਆਂ ਚਾਰ ਦਿਸ਼ਾਵਾਂ ਹੈ, ਬਾਹਰੀ ਹੈ ਜੀ, ਉੱਤਰ, ਪੂਰਬ, ਦੱਖਣ, ਪੱਛਮ, ਚਾਰ ਦਿਸ਼ਾਵਾਂ ਬਾਹਰ ਨੇ, ਕੁਝ ਚਾਰ ਅੰਦਰ ਦੀਆਂ, ਧਰਤੀ ਤੇ ਆਕਾਸ਼, ਇਹ 10 ਦਿਸ਼ਾਵਾਂ ਇਹ ਬਣਦੀਆਂ ਜੀ। ਗੁਰੂ ਜੀ ਕਹਿੰਦੇ ਭੌਂਦਾ ਫਿਰਦਾ ਜੀ ਮਨ, ਇੱਕ ਭਰਮ ਭੂਲੇ ਫਿਰਹਿ ਦਹਿ ਦਿਸ, ਇੱਕ ਨਾਮ ਲਾਗ ਸਵਾਰਿਆ। ਗੁਰੂ ਜੀ ਕਹਿੰਦੇ ਇੱਕ ਪ੍ਰਮਾਤਮਾ ਦੇ ਨਾਮ ਦੇ ਵਿੱਚ ਲੱਗ ਗਏ, ਉਹਨਾਂ ਨੇ ਆਪਣੇ ਆਪ ਨੂੰ ਸਵਾਰ ਲਿਆ ਜੀ। ਕਿਉਂਕਿ ਨਾਮ ਪਿਆਰੋ ਆਪਣਾ ਆਪਾ ਸਵਾਰਦਾ ਨਾ, ਜਿਹੜਾ ਪਰਮੇਸ਼ਰ ਦਾ ਨਾਮ ਆ ਨਾ, ਭਜਨ ਬੰਦਗੀ ਹੈ, ਨਾਮ ਬਾਣੀ ਹੈ, ਮਨੁੱਖ ਦਾ ਆਪਾ ਸਵਾਰਦੀ ਹੈ। ਇਹ ਆਪਾਂ ਕਿਸੇ ਵਾਸਤੇ ਨਹੀਂ ਬਾਣੀ ਪੜ੍ਹਨੀ ਵੀ ਕੋਈ ਕਿਸੇ ਵਾਸਤੇ ਕਿਸੇ ਦਾ ਭਲਾ ਹੋਵੇ, ਨਹੀਂ, ਆਪਣਾ ਭਲਾ ਹੋਣਾ ਹੈ। ਇਹਦੇ ਵਿੱਚ ਸਾਡੀ ਆਤਮਾ ਦਾ ਭਲਾ। ਜੇ ਜਪਜੀ ਸਾਹਿਬ ਦਾ ਪਾਠ ਪੜ੍ਹਾਂਗੇ ਨਾ ਜੀ, ਘਰ 'ਚ ਵੀ ਸੁੱਖ ਸ਼ਾਂਤੀ ਰਹਿਣੀ ਹੈ ਤੇ ਆਪਦੀ ਆਤਮਾ ਦਾ ਵੀ ਭਲਾ ਹੈ ਨਾਲ, ਆਪਦੀ ਆਤਮਾ ਦਾ ਵੀ ਕਲਿਆਣ ਹੈ। ਮਨ ਵਿੱਚ ਸਹਿਜ ਰਹੂ, ਟਿਕਾ ਰਹੂ, ਸੁੱਖ ਰਹੂ। ਅੱਜ ਦੁਨੀਆ ਅਸ਼ਾਂਤ ਕਿਉਂ ਹੈ? ਅਸ਼ਾਂਤ ਹੋਣ ਦਾ ਕਾਰਨ ਇਹੀ ਹੈ ਵੀ ਨਾਮ ਬਾਣੀ ਨੂੰ ਭੁੱਲ ਗਈ ਦੁਨੀਆ ਜੀ। ਕਿਹੜੇ ਘਰ ਦੇ ਵਿੱਚ ਆ ਵੀ ਨਿਤਨੇਮ ਜਿਹੜਾ ਨਿੱਤ ਹੁੰਦਾ ਹੋਵੇ? ਘੱਟ, ਬਹੁਤ ਘੱਟ, ਵਿਰਲੇ। ਹੁਣ ਤਾਂ ਅੰਮ੍ਰਿਤਧਾਰੀ ਵੀ ਵਿਰਲੇ ਬਾਣੀ ਪੜ੍ਹਦੇ ਆ ਜੀ। ਕੱਲੀ ਕਿਰਪਾਨ ਪਾਈ ਆ ਬਸ, ਉੱਤੋਂ ਉੱਤੋਂ ਦੀਂਹਦਾ ਖਾਲਸਾ, ਅੰਦਰ ਦੀ ਕੋਈ ਰਹਿਤ ਮਰਿਆਦਾ ਹੈ ਨਹੀਂ ਗੀ। ਨਾ, ਇਹ ਤਾਂ ਤੁਰਦੇ ਫਿਰਦੇ ਵੀ ਗੁਰਸਿੱਖ ਤਾਂ ਬਾਣੀ ਜਪਦੇ ਫਿਰਦੇ ਰਹਿੰਦੇ ਆ ਜੀ। ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਦੇ ਸਿੱਖ, ਉਦੋਂ ਬਾਅਦ ਵੀ ਵੇਖ ਲਓ ਜਿੰਨੇ ਹੋਏ ਆ, ਨਾਮ ਬਾਣੀ ਦੀ ਕਮਾਈ ਕਰਦੇ ਸੀ ਪਿਆਰਿਓ। ਨਾ, ਤੁਰਦੇ ਫਿਰਦੇ ਵੀ, ਖੇਤ ਕੰਮ ਕਰਦੇ ਵੀ, ਕੰਮ ਧੰਦੇ ਕਰਦੇ ਵੀ ਪ੍ਰਮਾਤਮਾ ਨੂੰ ਯਾਦ ਰੱਖਣਾ, ਬਾਣੀ ਪੜ੍ਹਦੇ ਰਹਿਣਾ, ਕਿਉਂਕਿ ਗੁਰਬਾਣੀ ਕੰਠ ਹੋਣੀ ਬਹੁਤ ਜ਼ਰੂਰੀ ਹੈ ਜੀ। ਜਿੰਨੀ ਕੁ ਗੁਰਸਿੱਖੋ ਹੋ ਸਕਦੀ ਹੈ ਨਾ, ਗੁਰਬਾਣੀ ਕੰਠ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਵੀ ਜਪਜੀ ਸਾਹਿਬ ਦਾ ਪਾਠ, ਚੌਪਈ ਸਾਹਿਬ ਦਾ ਪਾਠ ਹੋ ਗਿਆ, ਆਨੰਦ ਸਾਹਿਬ ਦਾ ਪਾਠ, ਸੁਖਮਨੀ ਸਾਹਿਬ ਦੀਆਂ ਜਿੰਨਾ ਕੁ ਅਸ਼ਟਪਦੀਆਂ ਯਾਦ ਹੋ ਜਾਣ, ਜਿੰਨਾ ਕੁ ਸ਼ਬਦ ਗੁਰੂ ਦੇ ਮਤਲਬ ਯਾਦ ਕਰ ਲਾਂਗੇ, ਇਹ ਪੈਸਾ ਜੇਬ ਵਾਲਾ ਹੁੰਦਾ ਹੈ। ਸਿਆਣਿਆਂ ਨੇ ਕਿਹਾ ਵੀ ਜੇਬ ਵਾਲਾ ਪੈਸਾ ਨਾ, ਉਹ ਜਿੱਥੇ ਮਰਜ਼ੀ ਵਰਤ ਲਾ, ਜੇਬ 'ਚ ਹੋਵੇ ਜਿਹੜਾ। ਤੇ ਜੇ ਜੇਬ 'ਚ ਨਾ ਹੋਵੇ ਪੈਸਾ, ਫਿਰ ਆਪਾਂ ਵੇਖਦੇ ਹਾਂ ਜੀ, ਜੇ ਆਪਾਂ ਵੀ ਦੁਕਾਨਦਾਰ ਨੂੰ ਕਹਿ ਦਈਏ ਵੀ ਦੁਕਾਨਦਾਰ ਜੀ, ਮੇਰੇ ਬੈਂਕ 'ਚ ਤਾਂ ਪਿਆ 1.5 ਲੱਖ, ਪੈਸਾ ਹੁਣ ਹੈ ਨਹੀਂ ਕੋਲੇ। ਉਹ ਕਹਿੰਦਾ, ਨਾ ਬਾਈ, ਹੁਣ ਮੈਂ ਉਧਾਰ ਤਾਂ ਦਿੰਦਾ ਹੀ ਨਹੀਂ ਪੈਸਾ ਭਾਈ, ਨਗਦ, ਮੇਰਾ ਤਾਂ ਨਗਦੋ ਨਗਦ ਹੀ ਕੰਮ ਹੈ। ਜੇ ਪੈਸਾ ਕੋਲੇ ਹੋਊਗਾ ਤਾਂ ਨਾਲ ਦੀ ਨਾਲ ਚੀਜ਼ ਚੱਕ ਭਾਈ, ਇਵੇਂ ਜਿਵੇਂ ਪਿਆਰੋ ਨਾਮ ਬਾਣੀ ਜਿਹੜੀ ਕੰਠ ਹੈ ਨਾ, ਜਿੱਥੇ ਵੀ ਮਨ ਡੋਲੇ ਉੱਥੇ ਬਾਣੀ ਜਪਣ ਲੱਗ ਜਾਓ, ਨਾਲ ਦੀ ਨਾਲ ਮਨ ਨੂੰ ਹੱਲਾਸ਼ੇਰੀ ਦੇ ਦੂਗੀ, ਤਾਕਤ ਦੇ ਦੂਗੀ ਉਹਨੂੰ ਨਾਲ ਦੀ ਨਾਲ ਹੀ, ਜੇ ਕਿਤੇ ਮਨ ਡੋਲਾ ਖਾਂਦਾ ਗਾ। ਇਸ ਤਰ੍ਹਾਂ ਗੁਰਬਾਣੀ ਕੰਠ ਹੈ ਜਿਹੜੀ ਮਨੁੱਖ ਨੂੰ ਕੰਮ ਦਿੰਦੀ ਹੈ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਇੱਕ ਭਰਮ ਦੇ ਵਿੱਚ ਭੁੱਲੇ ਫਿਰਦੇ, ਇੱਕ ਭਰਮ ਭੁੱਲੇ ਫਿਰਹਿ ਦਹਿ ਦਿਸ ਇੱਕ ਨਾਮ ਲਾਗ ਸਵਾਰਿਆ। ਗੁਰ ਪ੍ਰਸਾਦੀ ਮਨ ਭਇਆ ਨਿਰਮਲ। ਗੁਰੂ ਦੀ ਕਿਰਪਾ ਦੁਆਰਾ ਗੁਰ ਪ੍ਰਸਾਦੀ ਕਹਿੰਦੇ ਮਨ ਹੁਣ ਨਿਰਮਲ ਹੋ ਗਿਆ, ਮਨ ਭਇਆ ਨਿਰਮਲ। ਹੁਣ ਭਾਈ ਆਪਣੇ ਆਪਣੇ ਮਨ ਦੀ ਪ੍ਰਵਿਰਤੀ ਨੂੰ ਚੈੱਕ ਕਰ ਲਈਏ। ਆਪਾਂ ਗੁਰੂ ਕੋਲੇ, ਵੈਦ ਕੋਲੇ ਬੈਠੇ ਹਾਂ, ਗੁਰੂ ਵੈਦ ਕੋਲੇ ਆਪਾਂ, ਗੁਰੂ ਵੈਦ ਗੁਰੂ ਨਾਨਕ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਅੰਦਰ ਦੀਆਂ ਜਾਣਨ ਵਾਲੇ। ਗੁਰੂ ਕਹਿੰਦਾ ਮਨ ਭਇਆ ਨਿਰਮਲ, ਮਨ ਸ਼ੁੱਧ ਹੋ ਗਿਆ ਹੁਣ। ਲਓ ਜੀ, ਹੁਣ ਆਪਣੇ ਆਪਣੇ ਮਨ ਨੂੰ ਚੈੱਕ ਕਰ ਲਿਓ ਵੀ ਮਨ ਸ਼ੁੱਧ ਹੋ ਗਿਆ, ਨਹੀਂ ਹੋਇਆ ਸਤਿਗੁਰੂ ਹਜੇ। ਸੱਚੀ ਆਪਾਂ ਆਪਦੇ ਔਗਣਾਂ ਨੂੰ ਨਾ ਗੁਰੂ ਕੋਲੇ ਕਬੂਲ ਕਰ ਲਿਆ ਕਰੀਏ ਗੁਰਸਿੱਖੋ। ਜਿੰਨੇ ਸਰੀਰ ਆਪਾਂ ਬੈਠੇ ਆ ਨਾ ਇੱਥੇ ਗੁਰੂ ਕੋਲੇ, ਆਪਣੇ ਔਗਣਾਂ ਨੂੰ ਗੁਰੂ ਕੋਲੇ ਕਬੂਲ ਕਰ ਲਓ ਵੀ ਸਤਿਗੁਰੂ ਆਹ ਔਗਣ ਹੈ ਮੇਰੇ 'ਚ ਤੇ ਕਿਰਪਾ ਕਰੀ ਮੇਰੇ ਔਗਣ ਕਬੂਲ ਕਰ ਲਾ, ਵੀ ਆਹ ਔਗਣ ਹੈ ਮੇਰੇ ਵਿੱਚ। ਤੁਲਸੀ ਰਾਮ ਜੀ ਕਹਿੰਦੇ ਆ ਨਾ ਕਿ ਪ੍ਰਮਾਤਮਾ ਮੈਂ ਤੈਨੂੰ ਕੀ ਦੇ ਸਕਦਾ, ਕੁਝ ਵੀ ਨਹੀਂ ਦੇ ਸਕਦਾ। ਉਹ ਗਿਣਨ ਲੱਗ ਗਿਆ, ਕਹਿੰਦਾ ਵੀ ਤਨ ਹੈ ਵੀ ਤੇਰਾ ਦਿੱਤਾ ਹੈ, ਮਨ ਹੈ ਵੀ ਤੇਰਾ ਦਿੱਤਾ ਹੈ, ਧਨ ਹੈ ਵੀ ਤੇਰਾ ਦਿੱਤਾ, ਤੇ ਮੇਰਾ ਤਾਂ ਕੁਝ ਹੈ ਹੀ ਨਹੀਂਗਾ। ਫਿਰ ਕਹਿੰਦੇ ਵੀ ਮੇਰਾ ਕੀ ਹੈ? ਉਹਨਾਂ ਨੇ ਗਹਿਰੀ ਗਹਿਰੀ ਪੜਚੋਲ ਕੀਤੀ। ਉਹ ਕਹਿੰਦੇ ਵੀ ਮਾਲਕ ਜੀ ਮੇਰੇ ਤਾਂ ਇਕੱਲੇ ਔਗਣ ਹੀ ਆ ਜਿਹੜੇ ਮੈਂ ਕਮਾਉਣਾ ਗਾ, ਬੁਰਾ ਵੇਖਣਾ, ਬੁਰਾ ਬੋਲਣਾ, ਬੁਰਾ ਚੱਲਣਾ, ਸਭ ਕੁਛ ਮਾਲਕ ਜੀ ਬੁਰਾ ਹੈ। ਕਿਰਪਾ ਕਰਕੇ ਮੇਰੇ ਔਗਣ ਜੇ ਤੈਨੂੰ ਚੰਗੇ ਲੱਗਦੇ ਇਹ ਰੱਖ ਲਾ ਮਹਾਰਾਜ, ਮੈਨੂੰ ਗੁਣ ਦੇ ਦੇ, ਔਗਣ ਮੇਰੇ ਰੱਖ ਲਾ, ਬਸ ਹੋਰ ਕੁਝ ਦੇਣ ਨੂੰ ਮੇਰੇ ਕੋਲੇ ਹੈ ਨਹੀਂਗਾ। ਸੱਚਮੁੱਚ ਵੀ ਅਸੀਂ ਵੀ ਪਿਆਰੇ ਔਗਣਾਂ ਦੇ ਭਰੇ ਹੀ ਐ, ਪੈਰ ਪੈਰ ਤੇ ਔਗਣ ਅਸੀਂ ਕਮਾਉਣੇ ਐ, ਮਾੜੇ ਕਰਮ ਮੰਦੇ ਕਰਮ ਮਨ ਕਮਾਉਂਦਾ ਫਿਰਦਾ ਗਾ, ਔਗਣ ਹੀ ਪੱਲੇ ਆ ਸਾਡੇ ਵੀ ਪਿਆਰਿਓ। ਗੁਣ ਤਾਂ ਬਹੁਤ ਘੱਟ ਲੋਕ ਵਿਆਹਦੇ ਐ। ਬਾਣੀ 'ਚ ਲਿਖੀ ਗੱਲ ਜੀ, ਬਾਣੀ ਦੀ ਪੰਕਤੀ ਪੜ੍ਹ ਲਗੇ। ਗੁਰੂ ਸਾਹਿਬ ਜੀ ਕਹਿੰਦੇ ਲੋਕ ਔਗਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਏ। ਗੁਰੂ ਜੀ ਕਹਿੰਦੇ ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਭਾਈ ਵਿਰਲੇ ਹੁੰਦੇ ਆ ਗੁਣਾਂ ਦੇ ਗਾਹਕ ਤਾਂ, ਲੋਕ ਤਾਂ ਔਗਣਾਂ ਦੀਆਂ ਪੰਡਾਂ ਬੰਨ੍ਹਦੇ ਆ। ਇੱਥੋਂ ਕਥਾ ਵਿੱਚ ਮਾੜਾ ਜਿਹਾ ਕੋਈ ਸ਼ਬਦ ਮਾੜਾ ਜਿਹਾ ਗਲਤ ਬੋਲਿਆ ਗਿਆ ਨਾ, ਨਾਲ ਦੀ ਨਾਲ ਚੱਕ ਲੈਣਾ, ਗ੍ਰੰਥੀ ਨੇ ਐਂ ਬੋਲਿਆ, ਗ੍ਰੰਥੀ ਨੇ ਐਂ ਬੋਲਿਆ। ਭਾਈ ਮੈਂ ਵੀ ਔਗਣ ਹਾਰਾਂਗਾ, ਮੈਂ ਵੀ ਕਈ ਵਾਰੀ ਕੋਈ ਦੁਨਿਆਵੀ ਤੌਰ ਤੇ ਗੱਲ ਕੋਈ ਨਿਕਲ ਜਾਂਦੀ ਵਿੱਚੋਂ ਪਿਆਰਿਓ। ਮੈਂ ਕਿਹੜਾ ਕੋਈ ਮਹਾਂ ਵੱਡਾ ਵਿਦਵਾਨ ਆਪਾਂ, ਸੱਚੇ ਪਾਤਸ਼ਾਹ ਕੁਛ ਨਹੀਂ, ਤੇਰੇ ਦਰ ਦੇ ਕੂਕਰ ਹੈ, ਕੁੱਤੇ ਆ ਮਹਾਰਾਜ।
ਬਸ ਅਸੀਂ ਤਾਂ ਕਿਰਪਾ ਕਰੀਂ, ਇਹਦੇ ਵਿੱਚ ਤੂੰ ਆਪਦਾ ਗਿਆਨ ਟਿਕਾ ਦੀਂ, ਕਿਰਪਾ ਕਰੀਂ ਸਤਿਗੁਰ ਸੱਚੇ ਪਾਤਸ਼ਾਹ। ਔਗਣਾਂ ਨੂੰ ਬੰਨ੍ਹ ਲੈਣਾ ਹੈ, ਗੁਣਾਂ ਨੂੰ ਵਿਹਾਜਣਾ ਨਹੀਂ ਪਿਆਰਿਓ। ਮਾੜੀ ਜਿਹੀ ਗਲਤੀ ਕੋਈ ਹੋ ਗਈ, ਨਾਲ ਦੀ ਨਾਲ ਪਿੰਡ 'ਚ 10 ਥਾਵਾਂ ਤੇ ਜਾ ਕੇ ਦੱਸਣਾ, ਅੱਜ ਗ੍ਰੰਥੀ ਐਂ ਬੋਲਿਆ ਸੀ ਤਾਂ। ਨਹੀਂ, ਔਗਣਾਂ ਨੇ ਤਾਂ ਗੰਢਾਂ ਬੰਨ੍ਹਦੇ ਹਾਂ ਅਸੀਂ ਪਿਆਰਿਓ, ਗੁਣਾਂ ਨੂੰ ਨਹੀਂ। ਹਾਂ, ਜਿਹੜੇ ਸਤ ਸੰਤੋਖ ਸਬਰ ਦੀ ਗੱਲ ਹੋਈ, ਉਹ ਨਹੀਂ ਗੱਲ ਕਰਨੀ। ਉਹ ਨਹੀਂ ਲੋਕਾਂ ਨੇ ਦੱਸਣਾ ਵੀ ਗ੍ਰੰਥੀ ਸਿੰਘ ਨੇ ਸਬਰ ਸੰਤੋਖ ਦੀ ਵੀ ਗੱਲ ਕੀਤੀ ਸੀ। ਹਾਂ, ਆਹ ਗੱਲ ਕੀਤੀ ਸੀ, ਉਹ ਗੱਲ ਫੜ ਲੈਣੀ ਬਸ। 99 ਗੱਲਾਂ ਸਹੀ ਕੀਤੀਆਂ, 100 ਦੇ ਵਿੱਚੋਂ ਇੱਕ ਗੱਲ ਗਲਤ ਹੋ ਗਈ, ਉਹੀ ਪੱਲੇ ਬੰਨ੍ਹਣੀ ਬਸ। ਇਹ ਬਾਣੀ ਨੇ ਐਵੇਂ ਨਹੀਂ ਕਿਹਾ, ਲੋਕ ਔਗਣਾ ਕੀ ਬੰਨ੍ਹੈ ਗੰਠੜੀ, ਗੁਣ ਨਾ ਵਿਹਾਜੈ ਕੋਈ। ਗੁਣ ਨਹੀਂ ਵਿਹਾਜਦੇ ਗੁਰੂ ਜੀ ਕਹਿੰਦੇ, ਔਗਣ ਹੀ ਵੇਂਹਦੇ ਆ, ਵੇਂਹਦੇ ਇੱਥੇ ਜੇ ਗ੍ਰੰਥੀ ਕੀ ਬੋਲਿਆ, ਇੱਥੇ ਕੀ ਬੋਲੂ, ਇੱਥੇ ਕੀ ਬੋਲੂ। ਬਸ ਅੱਜ ਬਾਣੀ ਵਿੱਚ ਐਂ ਸ਼ਬਦ ਤੁਸੀਂ ਐਂ ਪੜ੍ਹਤਾ ਜੀ, ਗਲਤ ਪੜ੍ਹਤਾ, ਤੇ ਜਿਹੜੀ ਪੰਜਾਂ ਬਾਣੀਆਂ ਚੋਂ ਕੋਈ ਇੰਨੇ ਸ਼ਬਦ ਸਹੀ ਪੜ੍ਹਿਆ ਭਾਈ, ਉਹ ਪੱਲੇ ਬੰਨ੍ਹ ਲਓ। ਇੱਕ ਇੱਕ ਗਲਤ ਬੋਲੇਗਾ, ਦੋ ਗਲਤ ਬੋਲੇ ਗਏ, 10 ਗਲਤ ਬੋਲੇ ਗਏ ਹੋਣਗੇ। ਸੋ ਅਸੀਂ ਔਗਣਾਂ ਦੀਆਂ ਗੰਢਾਂ ਪੰਡਾਂ ਬੰਨ੍ਹਦੇ ਹਾਂ, ਗੁਰੂ ਜੀ ਕਹਿੰਦੇ ਗੁਣ ਤਾਂ ਵਿਰਲੇ ਵਿਰਲੇ ਵਿਹਾਜਦੇ ਆ ਭਾਈ। ਰਹੋ ਵਿਚਾਰ, ਗੁਰੂ ਜੀ ਕਹਿੰਦੇ ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨ੍ਹਾਂ ਭਾਣਾ ਭਾਵੇ। ਹੇ ਮਾਲਕ ਜੀ, ਜਿਨ੍ਹਾਂ ਨੂੰ ਤੇਰਾ ਹੁਕਮ ਚੰਗਾ ਲੱਗਣ ਲੱਗ ਗਿਆ। ਕਹੈ ਨਾਨਕ ਜਿਸ ਦੇ ਪਿਆਰੇ, ਸੋਈ ਜਨ ਪਾਵੇ। ਗੁਰੂ ਨਾਨਕ ਪਾਤਸ਼ਾਹ ਗੁਰੂ ਅਮਰਦਾਸ ਤੀਜੇ ਰੂਪ ਦੇ ਵਿੱਚ ਕਹਿੰਦੇ, ਹੇ ਨਾਨਕ, ਜਿਹਨੂੰ ਤੂੰ ਦਿੰਨਾ, ਜਿਸ ਦੇ ਪਿਆਰੇ, ਜਿਹਨੂੰ ਤੂੰ ਬਖਸ਼ਿਸ਼ ਕਰਦਾ ਹੈ, ਸੋਈ ਜਨ ਪਾਵੇ, ਉਹਨੂੰ ਮਿਲਦਾ ਜੀ ਕੀ? ਆਨੰਦ। ਉਹਦੇ ਪੱਲੇ ਆਉਂਦਾ ਜੀ ਆਨੰਦ ਪਿਆਰੇ, ਚੇਤੇ ਰੱਖਿਓ। ਤੇ ਨਹੀਂ ਤਾਂ ਅਸੀਂ ਤਾਂ ਗੁਰੂ ਘਰ ਵੀ ਪਿਆਰਿਓ ਮੱਚੇ ਮੱਚੇ ਆਏ, ਮੱਚੇ ਮੱਚੇ ਚਲੇ ਗਏ ਇੱਥੋਂ। ਬਸ ਬੁੜ ਬੁੜ ਕਰਦਾ, ਪਤਾ ਨਹੀਂ ਕੀ ਕਰਦਾ ਫਿਰਦਾ ਮਨ ਚੰਦਰਾ, ਬਸ ਮੱਚਿਆ ਜਿਹਾ ਆਇਆ, ਮੱਚਿਆ ਜਿਹਾ ਇੱਥੋਂ ਚਲਾ ਗਿਆ। ਕੀ ਲੈ ਆਏਗਾ ਮਨ ਖੱਟ ਕੇ ਤੂੰ? ਗੁਰੂ ਦੇ ਦਰ ਦੇ ਉੱਤੇ ਤਾਂ ਸੁੱਖ ਸ਼ਾਂਤੀ ਲੈ ਲਾ ਕੋਈ ਆ ਕੇ, ਟਿਕਾ ਲੈ ਲਾ ਇੱਥੋਂ ਮਨਾ। ਭਾਈ ਗੁਰਦਾਸ ਜੀ ਨੇ ਨਾ ਇੱਕ ਵਾਰ ਲਿਖੀ ਹੈ ਪਿਆਰਿਓ ਇਸ ਦੇ ਉੱਤੇ। ਭਾਈ ਗੁਰਦਾਸ ਜੀ ਕਹਿੰਦੇ ਕਿਸੇ ਦੇ ਘਰ ਨੂੰ ਅੱਗ ਲੱਗ ਗਈ ਤੇ ਉਹ ਵਿਚਾਰਾ ਨਦੀ ਤੇ ਪਾਣੀ ਲੈਣ ਗਿਆ ਤੇ ਗਾਂਹ ਨਦੀ 'ਚ ਅੱਗ ਲੱਗੀ ਪਈ। ਵੇਖੋ ਜੀ, ਬਹੁਤ ਵੱਡੀ ਉਦਾਹਰਨ ਦਿੱਤੀ ਹੈ ਭਾਈ ਗੁਰਦਾਸ ਜੀ ਨੇ। ਭਾਈ ਗੁਰਦਾਸ ਜੀ ਕਹਿੰਦੇ ਕੋਈ ਵਿਚਾਰਾ ਮੰਨ ਲਓ ਵੀ ਘਰ ਦਾ ਕਲੇਸ਼ ਸੀਗਾ, ਘਰ ਦੇ ਕਲੇਸ਼ ਦਾ ਮਾਰਿਆ ਗੁਰਦੁਆਰਾ ਸਾਹਿਬ ਆ ਗਿਆ ਤੇ ਗਾਂਹ ਗੁਰਦੁਆਰਾ ਸਾਹਿਬ ਵੀ ਪੱਗਾਂ ਲਹੀ ਜਾਂਦੀਆਂ ਐ। ਬਸ ਫਿਰ ਹਾਲ ਉਹ ਨਦੀ 'ਚ ਅੱਗ ਲੱਗਣ ਵਾਲੀ ਹੈ ਜੀ। ਉਹ ਵਿਚਾਰਾ ਨਦੀ ਤੋਂ ਪਾਣੀ ਲੈਣ ਗਿਆ ਸੀ ਬੁਝਾਉਣ ਵਾਸਤੇ, ਗਾਂਹ ਨਦੀ 'ਚ ਅੱਗ ਲੱਗੀ ਪਈ। ਬਸ ਆਹ ਹਾਲ ਹੈ ਜੀ। ਅਸੀਂ ਬਸ ਗੁਰਦੁਆਰਾ ਸਾਹਿਬ ਨੁਕਤਾਚੀਨੀਆਂ ਕਰਨ ਵਾਲੇ ਆਂ, ਆਪਣੇ ਔਗਣ ਨਹੀਂ ਵੇਖਦੇ ਮਹਾਰਾਜ, ਸਾਡੇ 'ਚ ਵੀ ਔਗਣ ਹੈਗੇ ਆ। ਬਸ ਆਪਦੇ ਔਗਣਾਂ ਨੂੰ ਚੈੱਕ ਕਰਦੇ ਹੋਏ ਗੁਰੂ ਦੇ ਗੁਣ ਵਿਹਾਜਦੇ ਭਾਈ, ਫਿਰ ਆਨੰਦ ਆਊਗਾ। ਨਹੀਂ ਤਾਂ ਲੋਕਾਂ ਨੂੰ ਕਹਿਣਾ ਬਹੁਤ ਸੌਖਾ ਗਾ, ਆਨੰਦ ਆਨੰਦ ਸਭ ਕੋ ਕਹੈ, ਸਭ ਨੂੰ ਕਹਿੰਦਾ ਆਨੰਦ ਆਨੰਦ, ਪਰ ਆਨੰਦ ਗੁਰੂ ਤੋਂ ਬਿਨਾਂ ਨਹੀਂ ਜਾਣ ਸਕਦੇ ਪਿਆਰਿਓ। ਇਹ ਗੁਰੂ ਦੀ ਦਿੱਤੀ ਹੋਈ ਦਾਤ ਹੈ। ਸਤਿਗੁਰੂ ਕਿਰਪਾ ਕਰੇ, ਸਭ ਦੇ ਹਿਰਦੇ ਵਿੱਚ ਸੁੱਖ, ਸ਼ਾਂਤੀ, ਆਨੰਦ ਟਿਕਾ ਬਖਸ਼ੇ। ਇਹੀ ਗੁਰੂ ਤੋਂ ਮੰਗਣਾ ਹੈ। ਫਿਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮਿਲੀ ਜੀ। ਇੱਕ।